ਮੈਂ 3 ਸਾਲ ਤੋਂ ਚੱਕਰ ਹੌਲਦਾਰ ਹਾਂ ਜੀ ਮੁਕਤਸਰ ਜੇਲ੍ਹ 'ਤੇ, ਅਤੇ ਇਹਨਾਂ ਵਿੱਚ ਦੋ ਧੜਿਆਂ ਵਿੱਚ ਆਪਸੀ ਰੰਜਿਸ਼ ਦੇ ਚੱਲਦੇ ਇਹਨਾਂ ਵਿੱਚ ਝਗੜਾ ਹੋਇਆ 18 ਤਰੀਕ ਨੂੰ।
ਜੀ।
ਉਸ ਤੋਂ ਬਾਅਦ ਉਸ ਨੂੰ ਜੇਲ੍ਹ ਪ੍ਰਸ਼ਾਸਨ ਵੱਲੋਂ ਬੜੀ ਮੁਸਤੈਦੀ ਨਾਲ ਕਵਰ ਕੀਤਾ ਗਿਆ। ਅਗਲੇ ਦਿਨ ਜਦ ਮੈਂ ਡਿਊਟੀ 'ਤੇ ਗਿਆ ਤਾਂ ਜਿਹੜੇ ਬੰਦਿਆਂ ਦੀ ਪਹਿਲਾਂ ਸੱਟਾਂ ਵੱਜੀਆਂ ਸੀ, ਉਹ ਬਦਲਾ ਲੈਣ ਲਈ ਜਦੋਂ ਆਪਣੇ ਬਲਾਕ 4 ਬਲਾਕ 'ਚੋਂ ਨਿਕਲ ਕੇ 6 ਬਲਾਕ ਵੱਲ ਜਾ ਰਹੇ ਸੀ ਅਤੇ ਮੈਂ ਚੱਕਰ ਵਿੱਚ ਬੈਠਾ, ਚੱਕਰ ਦਾ ਗੇਟ ਬੰਦ ਕਰਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਉਹਨਾਂ ਵੱਲੋਂ ਮੇਰੇ ਉੱਪਰ ਹੀ ਹਮਲਾ ਕਰ ਦਿੱਤਾ ਗਿਆ।
ਜੀ।
ਜਦ ਮੈਂ ਰੋਕਿਆ, ਗੇਟ ਲਾਉਣ ਲੱਗਿਆ ਜੀ, ਉਹਨਾਂ ਨੇ ਗੇਟ ਨੂੰ ਧੱਕਾ ਮਾਰਿਆ। ਪਹਿਲਾਂ ਮੇਰੀਆਂ ਲੱਤਾਂ 'ਤੇ ਮਾਰਦੇ ਰਹੇ, ਮੈਂ ਡਿੱਗਿਆ ਨਹੀਂ। ਫਿਰ ਇੱਕ ਸਿਰ 'ਚ ਵਾਰ ਕੀਤਾ ਪੱਤੀ ਦਾ, ਫਿਰ ਨਹੀਂ ਡਿੱਗਿਆ। ਫਿਰ ਇੱਕ ਹੋਰ ਵਾਰ ਕੀਤਾ, ਫਿਰ ਉਸ ਤੋਂ ਬਾਅਦ ਮੈਂ ਡਿੱਗ ਪਿਆ। ਫਿਰ ਉਹ 14-15 ਜਣੇ ਮੇਰੀਆਂ ਲੱਤਾਂ 'ਤੇ ਵਾਰ ਕਰਦੇ ਰਹੇ ਲਗਾਤਾਰ। ਮੇਰੇ 'ਤੇ ਹਮਲਾ ਹੋਣ ਕਰਕੇ ਬਹੁਤ ਵੱਡੀ ਘਟਨਾ ਹੋਣੋਂ ਬਚ ਗਈ, ਕਿਉਂਕਿ ਸਾਡਾ ਪੂਰਾ ਜੇਲ੍ਹ ਪ੍ਰਸ਼ਾਸਨ ਬੜੀ ਮੁਸਤੈਦੀ ਨਾਲ ਜਲਦੀ ਤੋਂ ਜਲਦੀ ਅੰਦਰ ਆਇਆ ਅਤੇ ਉਹਨਾਂ ਬੰਦੀਆਂ ਨੂੰ ਕੰਟਰੋਲ 'ਚ ਕੀਤਾ ਗਿਆ। ਸਿਰ ਦੇ ਵਿੱਚ ਟਾਂਕੇ ਆ ਜੀ 10 ਤੋਂ 12, ਇਹ ਸੱਜੇ ਪੈਰ ਦੇ ਉੱਪਰ ਟਾਂਕੇ ਆ 2-3 ਜਗ੍ਹਾ 'ਤੇ, ਅਤੇ ਸੱਜੀ ਲੱਤ ਟੁੱਟ ਚੁੱਕੀ ਹੈ ਅਤੇ ਖੱਬੀ ਲੱਤ ਟੁੱਟ ਚੁੱਕੀ ਹੈ ਅਤੇ ਸੱਜੀ ਲੱਤ ਦੇ ਵਿੱਚ ਕਾਫੀ ਵੱਡਾ ਫਰੈਕਚਰ ਆ, ਉਸ ਦੀ ਵੀ ਸਰਜਰੀ ਹੋਣੀ ਹੈ ਅਤੇ ਖੱਬੀ ਲੱਤ ਦੀ ਸਰਜਰੀ ਹੋ ਚੁੱਕੀ ਹੈ।
ਜੀ। ਠੀਕ ਹੈ। ਤੁਸੀਂ ਇੱਕ ਵਾਰ ਸੋਚਿਆ ਨਹੀਂ ਕਿ 10 ਤੋਂ 15 ਜਾਣੇ ਨੇ ਸਾਹਮਣੇ, ਵੀ ਨੁਕਸਾਨ ਵੱਡਾ ਹੋ ਸਕਦਾ, ਤੁਸੀਂ ਫੇਰ ਵੀ ਉਹਨੂੰ ਰੋਕਿਆ, ਤੁਹਾਡੇ ਮਨ ਦੇ ਵਿੱਚ ਡਰ ਨਹੀਂ ਆਇਆ ਉਦੋਂ ਬਈ?
ਸਾਡੀ ਡਿਊਟੀ ਇੱਦਾਂ ਦੀ ਹੈ ਜੀ, ਬਾਹਰ ਸਾਨੂੰ ਬਾਹਰਲੀ ਪੁਲਿਸ ਨੂੰ 5% ਬੰਦੇ ਮਾੜੇ ਅਤੇ 95% ਚੰਗੇ ਮਿਲਦੇ ਹਨ, ਪਰ ਸਾਡੀ ਜੇਲ੍ਹ ਦੀ ਡਿਊਟੀ ਦੇ ਵਿੱਚ 95% ਬੰਦੇ ਮਾੜੇ ਅਤੇ 5% ਬੰਦੇ ਚੰਗੇ ਹੁੰਦੇ ਹਨ।
ਬਈ ਹਥਿਆਰ ਕੀ ਸੀਗੇ ਉਹਨਾਂ ਦੇ ਕੋਲੇ? ਜਿਵੇਂ ਇੰਨੇ ਤੁਹਾਡੀਆਂ ਲੱਤਾਂ ਵੀ ਦੋਵੇਂ ਲੱਤਾਂ ਤੇ ਫ੍ਰੈਕਚਰ ਆਇਆ ਹੋਇਆ, ਟੁੱਟ ਗਈਆਂ ਨੇ?
ਹਾਂਜੀ, ਇੱਕ ਟੁੱਟ ਗਈ, ਇੱਕ ਫਰੈਕਚਰ ਜੀ। ਇਹ ਜੀ ਜਿਹੜੇ ਅੰਦਰਲੇ ਬੰਦੀ ਆ ਨਾ ਜੀ, ਜਿਹੜੀਆਂ ਜੇਲ੍ਹ ਦੇ ਵਿੱਚ ਬਣੀ ਹੋਏ ਆ ਅਲਮਾਰੀਆਂ, ਗਰਿੱਲਾਂ ਵਗੈਰਾ ਤੋਂ ਪੱਤੀਆਂ ਪੱਟ ਲੈਂਦੇ ਹਨ ਅਤੇ ਉਸੇ ਨੂੰ ਹਥਿਆਰ ਦੇ ਰੂਪ ਵਿੱਚ ਵਰਤਦੇ ਆ।
18 ਤਰੀਕ ਨੂੰ ਘਟਨਾ ਵਾਪਰਦੀ ਹੈ, ਉਸ ਘਟਨਾ ਦੇ ਵਿੱਚ ਕੀ ਕੁਝ ਵਾਪਰਦਾ ਆ ਕਿ ਮਤਲਬ ਕਿੰਨੇ ਲੋਕ ਜ਼ਖਮੀ ਹੁੰਦੇ ਨੇ ਜਾਂ ਕਿੰਨੀ ਕੁ ਲੜਾਈ ਹੁੰਦੀ ਹੈ ਜੇਲ੍ਹ ਦੇ ਵਿੱਚ ਉਦੋਂ?
ਉਹਦੇ ਵਿੱਚ 4-5 ਬੰਦੇ ਜ਼ਖਮੀ ਹੁੰਦੇ ਹਨ, ਪਰ ਜੇਲ੍ਹ ਦੇ ਕਰਮਚਾਰੀਆਂ ਦੀ ਮੁਸਤੈਦੀ ਕਰਕੇ ਘਟਨਾ ਨੂੰ ਰੋਕ ਲਿਆ ਜਾਂਦਾ ਹੈ।
ਤਾਂ ਪ੍ਰਸ਼ਾਸਨ ਦੇ ਵੱਲੋਂ ਕਿਸ ਤਰੀਕੇ ਦਾ ਸਾਥ ਤੁਹਾਨੂੰ ਮਿਲ ਰਿਹਾ ਹੁਣ ਤੱਕ?
ਪ੍ਰਸ਼ਾਸਨ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਜੀ। ਸਾਡੇ ਸੁਪਰਡੈਂਟ ਸਾਹਿਬ, ਡਿਪਟੀ ਸਾਹਿਬ, DIG ਸਾਹਿਬ ਅਤੇ ਕੱਲ੍ਹ ਵੀਡੀਓ ਕਾਲ 'ਤੇ ਸਾਡੇ DGP ਸਾਹਿਬ ਨੇ ਵੀ ਮੇਰੇ ਨਾਲ ਵੀਡੀਓ ਕਾਲ 'ਤੇ ਗੱਲ ਕੀਤੀ ਅਤੇ ਬੜਾ ਮਾਣ ਵਧਾਇਆ ਮੇਰਾ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਜੇਲ੍ਹਾਂ ਨੂੰ ਸੁਧਾਰ ਘਰ ਕਿਹਾ ਜਾਂਦਾ ਤੇ ਆਖਿਆ ਜਾਂਦਾ ਕਿ ਜਿਹੜਾ ਜੇਲ੍ਹ ਦੇ ਵਿੱਚ ਇੱਕ ਵਾਰ ਜਾ ਵੜੇ ਉਹ ਸੁਧਰ ਕੇ ਵਾਪਸ ਆਉਂਦਾ, ਪਰ ਅਸਲ ਹਕੀਕਤ ਕੀ ਹੈ? ਕਿਉਂਕਿ ਜੇਲ੍ਹਾਂ ਦੇ ਵਿੱਚ ਬੜੇ ਸਵਾਲ ਸਮੇਂ-ਸਮੇਂ ਤੇ ਖੜੇ ਹੁੰਦੇ ਕਿ ਜੇਲ੍ਹਾਂ ਦੇ ਵਿੱਚ ਬੜਾ ਕੁਝ ਚੱਲਦਾ ਆ, ਉਹ ਚਲੋ ਚੱਲਦਾ ਰਹਿੰਦਾ, ਪਰ ਹੁਣ ਇੱਕ ਘਟਨਾ ਵਾਪਰੀ ਹੈ ਮੁਕਤਸਰ ਜੇਲ੍ਹ। ਮੁਕਤਸਰ ਜੇਲ੍ਹ ਜੋ ਕਿ ਮਸ਼ਹੂਰ ਹੈ, ਚੰਗੀ ਜੇਲ੍ਹ ਜਿਹਨੂੰ ਕਹਿ ਦਿੰਦੇ ਆ ਕਿ ਹਾਈਟੈਕ ਜੇਲ੍ਹ ਹੈ ਮੁਕਤਸਰ, ਉੱਥੇ ਇੱਦਾਂ ਦੀਆਂ ਘਟਨਾਵਾਂ ਵਾਪਰਨੀਆਂ ਨਾਮੁਮਕਿਨ ਨੇ, ਪਰ ਉੱਥੇ ਇੱਕ ਘਟਨਾ ਵਾਪਰਦੀ ਹੈ, ਜੇਲ੍ਹ ਦੇ ਵਿੱਚ ਲੜਾਈ ਹੁੰਦੀ ਹੈ। ਉਸ ਤੋਂ ਬਾਅਦ ਇੱਕ ਹੋਰ ਲੜਾਈ ਹੁੰਦੀ ਹੈ। ਮਤਲਬ ਜਿਹੜਾ ਕੁਝ ਬਾਹਰ ਹੁੰਦਾ ਉਹ ਕੁਝ ਜੇਲ੍ਹ ਦੇ ਵਿੱਚ ਚੱਲ ਰਿਹਾ। ਬਦਲਾ ਲੈਣ ਦੇ ਲਈ ਜਾ ਰਹੀ ਸੀ ਇੱਕ ਗੈਂਗ ਦੂਜੀ ਗੈਂਗ ਦੇ ਕੋਲੇ, ਤਾਂ ਉਸ ਰਸਤੇ ਦੇ ਵਿੱਚ ਇੱਕ ਚੱਕਰ ਹੌਲਦਾਰ ਜੋ ਬਾਈ ਮੰਗਲਦਾਸ ਆ, ਉਹ ਵਿੱਚ ਉਹਨਾਂ ਨੂੰ ਰੋਕਦੇ ਆ, ਤਾਂ ਉਹਨਾਂ ਦੇ ਜੋ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ ਕਿ ਆਹ ਹਾਲਾਤ ਬਣਾ ਦਿੱਤੇ ਉਹਨਾਂ ਬਦਮਾਸ਼ਾਂ ਨੇ, ਉਹਨਾਂ ਗੁੰਡਿਆਂ ਨੇ। ਤਾਂ ਗੱਲਬਾਤ ਕਰਦੇ ਹਾਂ ਵੀਰ ਦੇ ਨਾਲ ਕਿ ਕੀ ਘਟਨਾ ਵਾਪਰੀ ਹੈ। ਬਾਈ, ਸਭ ਤੋਂ ਪਹਿਲਾਂ ਤਾਂ ਜੀ ਕਿੰਨੇ ਸਮੇਂ ਤੋਂ ਤੁਸੀਂ ਉਸ ਜੇਲ੍ਹ ਦੇ ਵਿੱਚੋਂ ਜੀ ਚੱਕਰ ਹੌਲਦਾਰ?
ਮੈਂ 3 ਸਾਲ ਤੋਂ ਚੱਕਰ ਹੌਲਦਾਰ ਹਾਂ ਜੀ ਮੁਕਤਸਰ ਜੇਲ੍ਹ 'ਤੇ।
ਜੀ ਜੀ ਬਾਈ। ਤੇ ਬਾਈ, ਇਹ ਕੀ ਘਟਨਾ ਵਾਪਰਦੀ ਹੈ ਮੁਕਤਸਰ ਜੇਲ੍ਹ, ਜੋ ਕਿ ਕਹਿੰਦੇ ਕਿ ਬੜੀ ਮਸ਼ਹੂਰ ਜੇਲ੍ਹ ਆ, ਕਿ ਉੱਥੇ ਆਹ ਘਟਨਾਵਾਂ ਵਾਪਰਨੀਆਂ ਨਾ ਮੁਮਕਿਨ ਆ, ਤੇ ਤੁਹਾਡੇ ਨਾਲ ਕੀ ਵਾਪਰ ਜਾਂਦਾ?
ਮੁਕਤਸਰ ਜੇਲ੍ਹ ਬਹੁਤ ਵਧੀਆ ਜੇਲ੍ਹ ਹੈ ਜੀ, ਨਾ ਇੱਥੇ ਨਸ਼ਾ ਨਾ ਕੋਈ ਫੋਨ ਹੈ।
ਹੂੰ
ਬਟ ਕਾਫੀ ਸਮੇਂ ਤੋਂ ਸਾਡੇ ਕੋਲ ਚਲਾਨ ਆ ਰਹੇ ਬਾਹਰਲੀਆਂ ਜੇਲ੍ਹਾਂ ਤੋਂ, ਜਿਸ ਕਾਰਨ ਜੇਲ੍ਹ ਦਾ ਥੋੜ੍ਹਾ ਜਿਹਾ ਮਾਹੌਲ ਖਰਾਬ ਚੱਲ ਰਿਹਾ ਸੀ ਅਤੇ ਇਹਨਾਂ ਵਿੱਚ ਦੋ ਧੜਿਆਂ ਵਿੱਚ ਆਪਸੀ ਰੰਜਿਸ਼ ਦੇ ਚੱਲਦੇ ਇਹਨਾਂ ਵਿੱਚ ਝਗੜਾ ਹੋਇਆ 18 ਤਰੀਕ ਨੂੰ।
ਜੀ। ਹੂੰ ਜੀ ਜੀ।
ਉਸ ਤੋਂ ਬਾਅਦ ਉਸ ਨੂੰ ਜੇਲ੍ਹ ਪ੍ਰਸ਼ਾਸਨ ਵੱਲੋਂ ਬੜੀ ਮੁਸਤੈਦੀ ਨਾਲ ਕਵਰ ਕੀਤਾ ਗਿਆ ਅਤੇ ਉਸ ਤੋਂ ਉਪਰੰਤ ਅਗਲੇ ਦਿਨ ਜਦ ਮੈਂ ਡਿਊਟੀ 'ਤੇ ਗਿਆ ਤਾਂ ਜਿਹੜੇ ਬੰਦਿਆਂ ਦੀ ਪਹਿਲਾਂ ਸੱਟਾਂ ਵੱਜੀਆਂ ਸੀ, ਉਹ ਬਦਲਾ ਲੈਣ ਲਈ ਜਦੋਂ ਆਪਣੇ ਬਲਾਕ 4 ਬਲਾਕ 'ਚੋਂ ਨਿਕਲ ਕੇ 6 ਬਲਾਕ ਵੱਲ ਜਾ ਰਹੇ ਸੀ ਅਤੇ ਮੈਂ ਚੱਕਰ ਵਿੱਚ ਬੈਠਾ, ਚੱਕਰ ਦਾ ਗੇਟ ਬੰਦ ਕਰਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਉਹਨਾਂ ਵੱਲੋਂ ਮੇਰੇ ਉੱਪਰ ਹੀ ਹਮਲਾ ਕਰ ਦਿੱਤਾ ਗਿਆ।
ਜੀ। ਹੂੰ ਹੂੰ ਜੀ। ਤੁਹਾਡੇ ਉੱਤੇ ਹਮਲਾ ਕਰਤਾ।
ਹਾਂਜੀ।
ਜਿਹੜੀ 18 ਤਰੀਕ ਨੂੰ ਘਟਨਾ ਵਾਪਰਦੀ ਹੈ, ਉਸ ਘਟਨਾ ਦੇ ਵਿੱਚ ਕੀ ਕੁਝ ਵਾਪਰਦਾ ਆ, ਕਿ ਮਤਲਬ ਕਿੰਨੇ ਲੋਕ ਜ਼ਖਮੀ ਹੁੰਦੇ ਨੇ ਜਾਂ ਕਿੰਨੀ ਕੁ ਲੜਾਈ ਹੁੰਦੀ ਹੈ ਜੇਲ੍ਹ ਦੇ ਵਿੱਚ ਉਦੋਂ?
ਉਹਦੇ ਵਿੱਚ 4-5 ਬੰਦੇ ਜ਼ਖਮੀ ਹੁੰਦੇ ਹਨ, ਪਰ ਜੇਲ੍ਹ ਦੇ ਕਰਮਚਾਰੀਆਂ ਦੀ ਮੁਸਤੈਦੀ ਕਰਕੇ ਘਟਨਾ ਨੂੰ ਰੋਕ ਲਿਆ ਜਾਂਦਾ ਹੈ।
ਠੀਕ ਹੈ, ਮਤਲਬ ਜਿਹੜੀ ਵੱਡੀ ਘਟਨਾ ਵਾਪਰਨ ਤੋਂ ਰੋਕ ਲਿਆ ਜਾਂਦਾ।
ਹਾਂਜੀ, ਰੋਕ ਲਿਆ ਜਾਂਦਾ ਹੈ।
ਠੀਕ ਹੈ। ਉਸ ਤੋਂ ਬਾਅਦ ਮਤਲਬ ਜਿਹੜੀ ਗੈਂਗ ਜਾਂ ਜਿਹੜਾ ਗਰੁੱਪ ਸੀਗਾ, ਉਹ ਦੂਸਰੇ ਕੋਲੇ ਬਦਲਾ ਲੈਣ ਜਾਂਦੇ ਨੇ ਹੁਣ?
ਹਾਂਜੀ, ਉਹ ਗਰੁੱਪ ਬਦਲਾ ਲੈਣ ਜਾਂਦਾ ਸੀ ਜੀ, ਜਿਸ ਤੋਂ ਉਪਰੰਤ ਮੈਂ ਉਹਨਾਂ ਨੂੰ ਰੋਕ ਲਿਆ ਚੱਕਰ ਵਿੱਚ ਅਤੇ ਜਿਸ ਕਾਰਨ ਉਹਨਾਂ ਨੇ ਮੇਰੇ 'ਤੇ ਹਮਲਾ ਕਰਤਾ। ਮੇਰੇ 'ਤੇ ਹਮਲਾ ਹੋਣ ਕਰਕੇ ਬਹੁਤ ਵੱਡੀ ਘਟਨਾ ਹੋਣੋਂ ਬਚ ਗਈ, ਕਿਉਂਕਿ ਸਾਡਾ ਪੂਰਾ ਜੇਲ੍ਹ ਪ੍ਰਸ਼ਾਸਨ ਬੜੀ ਮੁਸਤੈਦੀ ਨਾਲ ਜਲਦੀ ਤੋਂ ਜਲਦੀ ਅੰਦਰ ਆਇਆ ਅਤੇ ਉਹਨਾਂ ਬੰਦੀਆਂ ਨੂੰ ਕੰਟਰੋਲ 'ਚ ਕੀਤਾ ਗਿਆ।
ਹੂੰ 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 ਤੁਸੀਂ ਇੱਕ ਵਾਰ ਸੋਚਿਆ ਨਹੀਂ ਕਿ 10 ਤੋਂ 15 ਜਾਣੇ ਨੇ ਸਾਹਮਣੇ, ਵੀ ਨੁਕਸਾਨ ਵੱਡਾ ਹੋ ਸਕਦਾ, ਤੁਸੀਂ ਫੇਰ ਵੀ ਉਹਨੂੰ ਰੋਕਿਆ, ਤੁਹਾਡੇ ਮਨ ਦੇ ਵਿੱਚ ਡਰ ਨਹੀਂ ਆਇਆ ਉਦੋਂ ਬਈ?
ਸਾਡੀ ਡਿਊਟੀ ਇੱਦਾਂ ਦੀ ਹੈ ਜੀ, ਬਾਹਰ ਸਾਨੂੰ ਬਾਹਰਲੀ ਪੁਲਿਸ ਨੂੰ 5% ਬੰਦੇ ਮਾੜੇ ਅਤੇ 95% ਚੰਗੇ ਮਿਲਦੇ ਹਨ, ਪਰ ਸਾਡੀ ਜੇਲ੍ਹ ਦੀ ਡਿਊਟੀ ਦੇ ਵਿੱਚ 95% ਬੰਦੇ ਮਾੜੇ ਅਤੇ 5% ਬੰਦੇ ਚੰਗੇ ਹੁੰਦੇ ਹਨ।
ਹੂੰ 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 ਹੂੰ
ਅਤੇ ਸਾਡਾ ਤਾਂ ਹੁਣ ਸੁਭਾਅ ਹੀ ਇੱਦਾਂ ਦਾ ਬਣਿਆ ਹੋਇਆ ਜੀ, ਇਹਨਾਂ ਦੇ ਨਾਲ ਰਹਿਣਾ
ਜੀ। ਹੂੰ ਹੁਣ ਤੁਹਾਨੂੰ ਤਾਂ ਆਦਤ ਪਈ ਹੋਈ ਹੈ ਇੱਕ ਹਿਸਾਬ ਦੀ।
ਆਦਤ ਪਈ ਹੋਈ ਹੈ ਜੀ।
ਹੂੰ ਪਰ ਫਿਰ ਵੀ ਇੱਕ ਡਰ ਹੁੰਦਾ ਕਿ ਯਾਰ 15 ਜਾਣੇ ਆ, ਕੁਝ ਵੀ ਕਰ ਸਕਦੇ, ਜੋ ਕਿ ਚੱਲੇ ਵੀ ਬਦਲਾ ਲੈਣ ਆ, ਉਹਨਾਂ ਦਾ ਮੂਡ ਬਣਿਆ ਹੋਇਆ, ਗਾਂਹ ਜਾ ਕੇ ਉਹਨਾਂ ਨੇ ਆਹ ਕੁਝ ਹੀ ਕਰਨਾ ਸੀਗਾ, ਇਹ ਨਹੀਂ ਸੋਚਿਆ ਤੁਸੀਂ?
ਹਾਂਜੀ। ਨਹੀਂ ਜੀ, ਉਦੋਂ ਡਿਊਟੀ ਮੌਕੇ ਫਿਰ ਡਿਊਟੀ ਇਕੱਲੀ ਡਿਊਟੀ ਬਾਰੇ ਹੀ ਸੋਚਿਆ ਜਾਂਦਾ, ਹੋਰ ਕਿਸੇ ਚੀਜ਼ ਬਾਰੇ ਨਹੀਂ ਸੋਚਿਆ ਜਾਂਦਾ ਜੀ।
ਹੂੰ ਜੋ ਤੁਸੀਂ ਰੋਕਿਆ ਫਿਰ ਕੀ ਕਿਹਾ ਉਹਨਾਂ ਨੇ ਕਿ ਨਾ ਰੋਕ ਭਾਈ ਸਾਹਿਬ?
ਜਦ ਮੈਂ ਰੋਕਿਆ, ਗੇਟ ਲਾਉਣ ਲੱਗਿਆ ਜੀ, ਉਹਨਾਂ ਨੇ ਗੇਟ ਨੂੰ ਧੱਕਾ ਮਾਰਿਆ। ਪਹਿਲਾਂ ਮੇਰੀਆਂ ਲੱਤਾਂ 'ਤੇ ਮਾਰਦੇ ਰਹੇ, ਮੈਂ ਡਿੱਗਿਆ ਨਹੀਂ।
ਹੂੰ
ਫਿਰ ਇੱਕ ਸਿਰ 'ਚ ਵਾਰ ਕੀਤਾ ਪੱਤੀ ਦਾ, ਫਿਰ ਨਹੀਂ ਡਿੱਗਿਆ।
ਹੂੰ
ਫਿਰ ਇੱਕ ਹੋਰ ਵਾਰ ਕੀਤਾ, ਫਿਰ ਉਸ ਤੋਂ ਬਾਅਦ ਮੈਂ ਡਿੱਗ ਪਿਆ।
ਹੂੰ
ਫਿਰ ਉਹ 14-15 ਜਣੇ ਮੇਰੀਆਂ ਲੱਤਾਂ 'ਤੇ ਵਾਰ ਕਰਦੇ ਰਹੇ ਲਗਾਤਾਰ।
ਅੱਛਾ, ਮਤਲਬ ਜਦੋਂ ਤੁਸੀਂ ਡਿੱਗ ਪਏ ਉਸ ਤੋਂ ਬਾਅਦ ਤੁਹਾਡੇ ਵਾਰ ਕਰਨ ਲੱਗ ਗਏ ਹੋ ਫਿਰ?
ਹਾਂਜੀ, ਲਗਾਤਾਰ ਵਾਰ ਕਰਦੇ ਰਹੇ।
ਠੀਕ ਹੈ ਬਾਈ, ਹਥਿਆਰ ਕੀ ਸੀਗੇ ਉਹਨਾਂ ਦੇ ਕੋਲੇ? ਜਿਵੇਂ ਇੰਨੇ ਤੁਹਾਡੀਆਂ ਲੱਤਾਂ ਵੀ ਦੋਵੇਂ ਲੱਤਾਂ ਤੇ ਫ੍ਰੈਕਚਰ ਆਇਆ ਹੋਇਆ, ਟੁੱਟ ਗਈਆਂ ਨੇ?
ਹਾਂਜੀ, ਇੱਕ ਟੁੱਟ ਗਈ, ਇੱਕ ਫ੍ਰੈਕਚਰ ਜੀ।
ਇੱਕ ਟੁੱਟ ਗਈ, ਇੱਕ ਫ੍ਰੈਕਚਰ ਹੈ।
ਇਹ ਜੀ ਜਿਹੜੇ ਅੰਦਰਲੇ ਬੰਦੀਆਂ ਨੇ ਜੀ, ਜਿਹੜੀਆਂ ਜੇਲ੍ਹ ਦੇ ਵਿੱਚ ਬਣੀ ਹੋਏ ਆ ਅਲਮਾਰੀਆਂ, ਗਰਿੱਲਾਂ ਵਗੈਰਾ ਤੋਂ ਪੱਤੀਆਂ ਪੱਟ ਲੈਂਦੇ ਹਨ ਅਤੇ ਉਸੇ ਨੂੰ ਹਥਿਆਰ ਦੇ ਰੂਪ ਵਿੱਚ ਵਰਤਦੇ ਆ।
ਹੂੰ ਠੀਕ ਹੈ, ਉਹੀ ਤੁਹਾਡੇ ਉੱਤੇ ਵਾਰ ਕੀਤਾ ਉਸੇ ਨਾਲ।
ਹਾਂਜੀ।
ਤੁਹਾਡੇ ਕੁੱਲ ਹੁਣ ਸਰੀਰ ਦੇ ਉੱਤੇ ਕਿੰਨੇ ਜ਼ਖਮ, ਕਿੰਨੀਆਂ ਸੱਟਾਂ ਨੇ ਬਾਈ ਉਸ ਘਟਨਾ ਤੋਂ ਬਾਅਦ?
ਸਿਰ ਦੇ ਵਿੱਚ ਟਾਂਕੇ ਆ ਜੀ 10 ਤੋਂ 12, ਇਹ ਸੱਜੇ ਪੈਰ ਦੇ ਉੱਪਰ ਟਾਂਕੇ ਆ 2-3 ਜਗ੍ਹਾ 'ਤੇ, ਅਤੇ ਸੱਜੀ ਲੱਤ ਟੁੱਟ ਚੁੱਕੀ ਆ ਅਤੇ ਖੱਬੀ ਲੱਤ ਟੁੱਟ ਚੁੱਕੀ ਆ ਅਤੇ ਸੱਜੀ ਲੱਤ ਦੇ ਵਿੱਚ ਕਾਫੀ ਵੱਡਾ ਫਰੈਕਚਰ ਆ, ਉਸ ਦੀ ਵੀ ਸਰਜਰੀ ਹੋਣੀ ਆ ਅਤੇ ਖੱਬੀ ਲੱਤ ਦੀ ਸਰਜਰੀ ਹੋ ਚੁੱਕੀ ਹੈ ਜੀ।
ਹੂੰ ਜੀ। ਹੂੰ ਠੀਕ ਹੈ। ਹੂੰ ਖੱਬੀ ਲੱਤ ਦੀ ਸਰਜਰੀ ਹੋ ਗਈ।
ਹਾਂਜੀ।
ਅੱਛਾ, ਤੇ ਬਾਈ ਉਸ ਤੋਂ ਬਾਅਦ ਮੰਨ ਲਓ ਜਿਵੇਂ ਉਹ ਚੱਲੇ ਸੀਗੇ, ਤੁਹਾਡੇ ਨਾਲ ਘਟਨਾ ਵਾਪਰਨ ਤੋਂ ਬਾਅਦ ਫੇਰ ਕੀ ਵਾਪਰ ਤੁਹਾਨੂੰ ਪਤਾ ਲੱਗਿਆ ਕਿ ਜੇਲ੍ਹ ਦੇ ਵਿੱਚ ਫਿਰ ਉਸ ਤੋਂ ਬਾਅਦ ਕੀ ਵਾਪਰਿਆ ਉੱਥੇ?
ਨਹੀਂ, ਮੈਨੂੰ ਉਸ ਤੋਂ ਬਾਅਦ ਪਤਾ ਨਹੀਂ ਲੱਗਿਆ ਜੀ।
ਹੂੰ
ਸਾਡਾ ਜੇਲ੍ਹ ਪ੍ਰਸ਼ਾਸਨ ਪੂਰਾ ਅੰਦਰ ਆ ਗਿਆ ਅਤੇ ਮੈਨੂੰ ਉਹਨਾਂ ਨੇ ਬੜੀ ਜਲਦੀ ਜੇਲ੍ਹ ਦੀ ਐਂਬੂਲੈਂਸ ਵਿੱਚ ਪਾ ਕੇ ਸਿਵਲ ਹੋਸਪਿਟਲ ਵਿੱਚ ਪਹੁੰਚਾਇਆ ਗਿਆ ਜੀ।
ਹੂੰ ਹੂੰ ਜਿਹੜੇ ਇੱਕ ਚੱਕਰ ਦੇ ਵਿੱਚ ਕਿੰਨੇ ਹੌਲਦਾਰ ਹੁੰਦੇ ਆ ਬਈ ਵੈਸੇ?
ਇੱਕ ਹੀ ਚੱਕਰ ਦੇ ਵਿੱਚ ਇੱਕ ਹੀ ਚੱਕਰ ਹੌਲਦਾਰ ਹੁੰਦਾ ਜੀ, ਪਰ ਹੁਣ ਇਹ ਤਣਾਅ ਦੇ ਚੱਲਦੇ ਹੋਏ ਅਸੀਂ ਦੋ ਚੱਕਰ ਹੌਲਦਾਰ ਦੋਨੋਂ ਡਿਊਟੀ ਨਿਭਾ ਰਹੇ ਸੀ।
ਠੀਕ ਹੈ। ਜਿਹੜੀ 18 ਤਰੀਕ ਨੂੰ ਘਟਨਾ ਵਾਪਰੀ ਹੈ ਬਾਈ, ਉਸ ਤੋਂ ਬਾਅਦ ਕੋਈ ਕਾਰਵਾਈ ਕੀਤੀ ਗਈ ਉਹਨਾਂ ਦੇ ਉੱਤੇ ਜਦੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੇ?
ਹਾਂਜੀ, ਉਹ ਬੰਦੀਆਂ ਨੂੰ ਬੰਦ ਕੀਤਾ ਗਿਆ ਸੀ ਜੀ।
ਹੂੰ
ਉਹ ਤਕਰੀਬਨ ਸਾਰੀ ਜੇਲ੍ਹ ਬੰਦ ਕੀਤੀ ਹੋਈ ਸੀ, ਪਰ ਇਹ ਬੰਦੀ ਜੋ ਵੀ ਆ, ਇਹ ਜੇਲ੍ਹ ਦੇ ਵਿੱਚੋਂ ਅੰਦਰ ਪਿਛਲੇ ਪਾਸੋਂ ਬਾਥਰੂਮ ਦੀ ਕੰਧ ਨੂੰ ਭੰਨ ਕੇ ਬਾਹਰ ਆ ਗਏ।
ਹੂੰ ਹੂੰ ਪਰ ਉਹਨਾਂ ਦਾ ਜਿਵੇਂ ਹੁੰਦਾ ਕਿ ਜਦੋਂ ਘਟਨਾ ਵਾਪਰ ਜਾਵੇ ਤਾਂ ਉਹਨਾਂ ਦੀ ਕੋਈ ਥਾਂ ਬਦਲੀ ਹੋਵੇ, ਕਿਤੇ ਦੂਰ ਭੇਜੇ ਹੋਣ ਉਹ?
ਨਹੀਂ, ਦੂਰ ਭੇਜਣ 'ਤੇ ਲਿਖਿਆ ਹੋਇਆ ਸੀ ਜੀ, ਜਿਸ ਤੋਂ ਉਪਰੰਤ 16 ਬੰਦੀਆਂ ਦਾ ਚਲਾਨ ਆ ਗਿਆ ਅਤੇ ਜਿਨ੍ਹਾਂ ਨੂੰ ਕੱਲ੍ਹ ਬਦਲ ਦਿੱਤਾ ਗਿਆ ਜੀ।
ਹੂੰ ਠੀਕ ਹੈ, ਕੱਲ੍ਹ ਬਦਲਿਆ।
ਹਾਂਜੀ।
ਆਹ ਘਟਨਾ ਤੁਹਾਡੀ ਵਾਪਰਨ ਤੋਂ ਬਾਅਦ ਬਦਲਿਆ ਗਿਆ ਹੁਣ?
ਨਹੀਂ ਜੀ, ਪਹਿਲਾਂ ਹੀ ਆ ਗਿਆ ਸੀਗਾ ਚਲਾਨ ਉਹਨਾਂ ਦਾ, ਪਹਿਲਾਂ ਹੀ ਆ ਗਿਆ ਸੀਗਾ, ਬਟ ਇੱਥੋਂ SSP ਦਫ਼ਤਰੋਂ ਜਿਹੜੀ ਗਾਰਦ ਮਿਲਦੀ ਆ, ਉਹ ਗਾਰਦ ਮਿਲ ਗਈ ਸੀ।
ਹੂੰ ਜੀ।
ਇਹ ਘਟਨਾ 8 ਵਜੇ ਦੀ ਹੈ ਅਤੇ ਉਸ ਤੋਂ ਉਪਰੰਤ ਹੀ ਗਾਰਦ ਆ ਗਈ ਅਤੇ ਉਹਨਾਂ ਨੂੰ ਬਦਲ ਦਿੱਤਾ ਗਿਆ।
ਹੂੰ ਹੂੰ ਅੱਛਾ, ਉਹ ਵੈਸੇ ਤੁਹਾਨੂੰ ਪਤਾ ਕਿ ਉਹ ਬੰਦੇ ਕੌਣ ਕੌਣ ਸੀ ਬਈ, ਕਿਹੜਾ ਗਰੁੱਪ ਵੱਜਦਾ ਜਾਂ ਕੌਣ ਸੀਗੇ ਉਹ?
ਨਹੀਂ, ਗਰੁੱਪ ਨਹੀਂ ਜੀ, ਉਹ ਲੋਕਲ ਹੀ ਬੰਦੇ ਸੀਗੇ, ਗਰੁੱਪ ਨਹੀਂ।
ਹੂੰ
ਬਸ ਇੰਨਾ ਕਿ 302 ਦੇ ਕਤਲ ਦੇ ਵਿੱਚ ਬੰਦ ਆ ਅਤੇ ਉਹ ਕਿਸੇ ਗਰੁੱਪ ਨਾਲ ਸੰਬੰਧਿਤ ਨਹੀਂ ਗੇ।
ਹੂੰ ਉਹ ਤਾਂ ਵੱਖੋ ਵੱਖ ਕੇਸ 'ਚ ਹੋਣਗੇ 15 ਜਾਣੇ ਤਾਂ।
ਹਾਂਜੀ, ਵੱਖੋ ਵੱਖ ਕੇਸ ਦੇ ਵਿੱਚ।
ਮਤਲਬ ਗਰੁੱਪ ਜੇਲ੍ਹ ਦੇ ਵਿੱਚ ਤਾਂ ਇੱਕ ਬਣ ਹੀ ਗਿਆ ਜਾ ਕੇ, ਚਲੋ ਇੱਥੋਂ ਤਾਂ ਨਹੀਂ ਸੀਗਾ।
ਹਾਂਜੀ ਹਾਂਜੀ।
ਜਿਹੜਾ ਜੇਲ੍ਹ ਦੇ ਵਿੱਚ ਇਹ ਘਟਨਾਵਾਂ ਅੰਜਾਮ ਦੇਣਾ।
ਹਾਂ ਹਾਂ, ਬਸ ਉਹਨਾਂ ਨੇ ਇਕੱਠ ਬਣਾ ਲਿਆ, ਪਰ ਉਹ ਕਿਸੇ ਗਰੁੱਪ ਨਾਲ ਨਹੀਂ ਸੰਬੰਧਿਤ ਸੀ।
ਹੂੰ ਅੱਛਾ, ਵੈਸੇ ਬਈ ਕਿੰਨੀਆਂ ਕੁ ਘਟਨਾਵਾਂ ਵਾਪਰਦੀਆਂ ਇੱਦਾਂ ਦੀਆਂ, ਜਿਵੇਂ ਤੁਸੀਂ ਤੁਹਾਡੇ ਨਾਲ ਤਾਂ ਚਲੋ ਇਹ ਵਾਪਰੀ ਹੈ, ਵੈਸੇ ਕਿਸੇ ਹੋਰ ਨਾਲ ਵਾਪਰੀ ਹੋਵੇ ਜਾਂ ਜੇਲ੍ਹ ਦੇ ਵਿੱਚ ਕੀ ਕੁਝ ਚੱਲਦਾ ਇੱਦਾਂ?
ਨਹੀਂ, ਸਾਡੀ ਮੁਕਤਸਰ ਜੇਲ੍ਹ ਦਾ ਤਾਂ ਬਹੁਤ ਵਧੀਆ ਸਿਸਟਮ ਹੈ ਜੀ।
ਹੂੰ
ਸਾਡੀ ਜੇਲ੍ਹ ਦੇ ਵਿੱਚ ਕਦੇ ਵੀ ਇੱਦਾਂ ਦੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ, ਕਿਉਂਕਿ ਹੁਣ ਬਾਕੀ ਜੇਲ੍ਹਾਂ ਤੋਂ ਚਲਾਨ ਆਏ ਆ, ਸੰਗਰੂਰ ਤੋਂ ਚਲਾਨ ਆਇਆ, ਮਾਨਸਾ ਤੋਂ, ਫਰੀਦਕੋਟ ਤੋਂ ਦੋ ਵਾਰ ਚਲਾਨ ਆ ਗਿਆ, ਅਤੇ ਜਿਸ ਕਾਰਨ ਸਾਡੀ ਜੇਲ੍ਹ ਦੇ ਵਿੱਚ ਇਹ ਘਟਨਾ ਵਾਪਰੀ ਹੈ।
ਜੀ। ਹੂੰ ਜੀ। ਹੂੰ
ਨਹੀਂ ਤਾਂ ਸਾਡੀ ਇਸ ਤੋਂ ਪਹਿਲਾਂ ਸਾਡੀ ਜੇਲ੍ਹ ਦੇ ਵਿੱਚ ਕਦੇ ਇੱਦਾਂ ਦੀ ਘਟਨਾ ਨਹੀਂ ਵਾਪਰੀ।
ਜਿਵੇਂ ਤੁਹਾਡੇ ਇੰਨੀਆਂ ਸੱਟਾਂ ਵੱਜੀਆਂ ਨੇ, ਮੰਨ ਲਓ ਇੱਕ ਹਿਸਾਬ ਦਾ ਹੁਣ ਤੁਸੀਂ ਕਈ ਮਹੀਨੇ ਤੁਹਾਨੂੰ ਸੈੱਟ ਨਹੀਂ ਹੋਣਾ ਸਾਰਾ ਕੁਝ, ਤਾਂ ਉਹਨਾਂ ਵਿਅਕਤੀਆਂ ਦੇ ਉੱਤੇ ਕੋਈ ਕਾਰਵਾਈ ਕੀਤੀ ਗਈ ਹੈ ਤੁਹਾਡੇ ਬਿਆਨਾਂ ਦੇ ਆਧਾਰ 'ਤੇ ਜਾਂ ਕੁਝ ਹੋਰ ਇਹਦੇ ਜੇਲ੍ਹ ਦੇ ਆਧਾਰ 'ਤੇ?
ਹਾਂਜੀ, ਉਹਨਾਂ ਉੱਪਰ ਮਤਲਬ MLR ਕਟੀਚ ਗਈ ਹੈ ਜੀ ਅਤੇ ਉਹਨਾਂ ਉੱਪਰ ਬਣਦੀ ਕਾਰਵਾਈ ਲਈ ਉਹਨਾਂ ਬਿਆਨ ਲੈ ਲਏ ਗਏ ਆ ਅਤੇ ਬੰਦਿਆਂ ਉੱਪਰ ਪਰਚਾ ਦਰਜ ਹੋ ਗਿਆ।
ਜੀ। ਲੱਗਦਾ ਨਹੀਂ ਬਈ ਇਸ ਘਟਨਾ ਤੋਂ ਬਾਅਦ ਜਿਹੜੇ ਹੋਰ ਹੌਲਦਾਰ ਨੇ ਜਾਂ ਜੇਲ੍ਹ ਦੇ ਅਧਿਕਾਰੀ ਨੇ ਉਹਨਾਂ ਵਿੱਚ ਵੀ ਡਰ ਪਊਗਾ ਕਿ ਭਾਈ ਜੇ ਅਧਿਕਾਰੀਆਂ ਨੂੰ ਹੀ ਪੈਣ ਲੱਗ ਗਏ ਤੇ ਆਮ ਲੋਕਾਂ ਦਾ ਕੀ ਬਣਨਾ ਉੱਥੇ?
ਨਹੀਂ ਜੀ, ਜਿਸ ਤਰ੍ਹਾਂ ਸਾਡੇ ਸਟਾਫ ਨੇ, ਸਾਡੇ DIG ਸਾਹਿਬ, IG ਸਾਹਿਬ ਅਤੇ DGP ਸਾਹਿਬ ਵੱਲੋਂ ਮੈਨੂੰ ਮੋਟੀਵੇਟ ਕੀਤਾ ਗਿਆ ਅਤੇ ਸਾਡੇ ਬਾਕੀ ਮੁਲਾਜ਼ਮਾਂ ਨੂੰ ਮੋਟੀਵੇਟ ਕੀਤਾ ਗਿਆ, ਤਾਂ ਮੈਨੂੰ ਨਹੀਂ ਲੱਗਦਾ ਕਿ ਇਸ ਚੀਜ਼ ਤੋਂ ਕੋਈ ਵੀ ਮੁਲਾਜ਼ਮ ਡਰੇਗਾ।
ਜੀ। ਠੀਕ ਹੈ ਬਾਈ। ਤਾਂ ਪ੍ਰਸ਼ਾਸਨ ਦੇ ਵੱਲੋਂ ਕਿਸ ਤਰੀਕੇ ਦਾ ਸਾਥ ਤੁਹਾਨੂੰ ਮਿਲ ਰਿਹਾ ਹੁਣ ਤੱਕ ਬਾਈ?
ਪ੍ਰਸ਼ਾਸਨ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਜੀ। ਸਾਡੇ ਸੁਪਰਡੈਂਟ ਸਾਹਿਬ, ਡਿਪਟੀ ਸਾਹਿਬ, DIG ਸਾਹਿਬ ਅਤੇ ਕੱਲ੍ਹ ਵੀਡੀਓ ਕਾਲ 'ਤੇ ਸਾਡੇ DGP ਸਾਹਿਬ ਨੇ ਵੀ ਮੇਰੇ ਨਾਲ ਵੀਡੀਓ ਕਾਲ 'ਤੇ ਗੱਲ ਕੀਤੀ ਅਤੇ ਬੜਾ ਮਾਣ ਵਧਾਇਆ ਮੇਰਾ ਅਤੇ ਬੜਾ ਸ਼ਲਾਘਾਯੋਗ ਦੱਸਿਆ ਮੇਰੇ ਕੰਮ ਨੂੰ।
ਜੀ। ਇਹ ਜਿਹੜਾ ਤੁਹਾਡਾ ਇਲਾਜ ਹੁਣ ਚੱਲ ਰਿਹਾ, ਇਸ ਦਾ ਖਰਚ ਕੌਣ ਉਠਾ ਰਿਹਾ ਬਾਈ?
ਇਸ ਦਾ ਸਾਡੇ DIG ਸਾਹਿਬ ਕਹਿ ਕੇ ਗਏ ਆ ਕਿ ਜੋ ਵੀ ਖਰਚਾ ਹੋਏਗਾ ਇਹ ਪ੍ਰਸ਼ਾਸਨ ਵੱਲੋਂ, ਜੇਲ੍ਹ ਪ੍ਰਸ਼ਾਸਨ ਵੱਲੋਂ ਦਿੱਤਾ ਜਾਏਗਾ।
ਠੀਕ ਹੈ, ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਜੀ।
ਓਕੇ ਜੀ,
ਕਾਮਨਾ ਕਰਦੇ ਹਾਂ ਜਲਦੀ ਠੀਕ ਹੋਵੋ ਤੁਸੀਂ ਤੇ ਦੁਬਾਰਾ ਡਿਊਟੀ ਤੇ ਜਾਓ ਜੀ।
ਓਕੇ, thank you ਜੀ, ਓਕੇ।